ਜਿੱਥੇ ਆਪਾਂ ਪਹੁੰਚੇ ਮਿੱਤਰੋ, ਪਿੰਡ ਕੋਟੜਾ ਕੌੜਾ, ਪਰ ਜਿਹੜਾ ਆ ਤੁਹਾਡੇ ਸਾਹਮਣੇ ਬੁਲਟ ਖੜਾ ਨਾ, ਇਹ ਚੱਲਿਆ ਵੀ ਹੋਇਆ ਥੋੜਾ। ਇਹਦੇ ਨਾ ਦੋਨੇ ਟਾਇਰ ਨਾਲ ਦੇ ਨੇ। ਇਹ 2010 ਮਾਡਲ ਆ। ਧਰਮੇ, ਦਸਾਂ ਦੇ ਮਾਰ ਕੇ ਦੇ ਟਾਇਰ ਵੀ ਚੈੱਕ ਕਰਵਾ ਦੇ ਬਈ। ਮਰਸਡੀ ਵਾਲੇ ਨੂੰ ਅਲਾਏ ਲੱਗੇ ਹੋਏ ਆ। ਇਹਦਾ ਨੰਬਰ ਪੰਜਾਬ ਦਾ ਤੇ ਬਾਈ ਹੋਰਾਂ ਦੇ ਨਾਮ ਇਹਦੀ ਆਰਸੀ ਹੈ। ਰੂਟਸ ਦੇ ਇਹਦੇ ਹਾਰਨ ਲੱਗੇ ਹੋਏ ਨੇ। ਕਿੱਕ ਤੇ ਪੈਰ ਨਹੀਂ ਧਰਨ ਦਿੰਦਾ, ਪਹਿਲਾਂ ਸਟਾਰਟ ਹੋ ਜਾਂਦਾ। ਪੁੱਠੇ ਗੇਅਰਾਂ ਵਾਲਾ ਬੁਲਟ ਹੈ। ਇੱਥੋਂ ਲੈ ਕੇ ਨਾ, ਨੰਬਰ ਪਲੇਟ ਜੀ ਤੋਂ ਲੈ ਕੇ ਅੱਗੇ ਤੱਕ ਸਾਰਾ ਓਰੀਜਨਲ ਹੈ। ਜਿਵੇਂ ਕੰਪਨੀ ਚੋਂ ਆਇਆ ਸੀ ਨਾ, ਜਿਹੜਾ ਪੇਂਟ ਵੱਜ ਕੇ, ਬਸ ਉਸੇ ਤਰ੍ਹਾਂ ਹੀ ਹੈ। ਉਸੇ ਤਰ੍ਹਾਂ ਹੀ ਬਾਈ ਨੇ ਰੀਝਾਂ ਨਾਲ ਰੱਖਿਆ ਹੋਇਆ। ਕੋਈ ਵੀ ਭਰਾ ਖਰੀਦਣਾ ਚਾਹੁੰਦਾ ਨਾ ਬੁਲਟ ਨੂੰ ਮਿੱਤਰੋ, ਸੰਪਰਕ ਕਰੋ। ਦੋਨੇ ਚਾਬੀਆਂ ਨਾਲ ਨੇ। ਚੱਲਿਆ ਹੋਇਆ 11,386 ਕਿਲੋਮੀਟਰ। ਆਜੋ ਕਰਾਂ ਫਟਾਫਟ ਪਿੰਡ ਕੋਟੜਾ ਕੌੜਾਂ ਦੇ ਵਿੱਚ। ਜਿਹੜਾ ਵੀ ਸੱਜਣ ਸੌਂਕੀ ਆ ਨਾ ਬੁਲਟ ਰੱਖਣ ਦਾ, ਲੱਭਦਾ ਫਿਰਦਾ ਬਾਈ, ਪੁੱਠੇ ਗੇਅਰਾਂ ਵਾਲਾ ਬੁਲਟ ਨਹੀਂ ਲੱਭਿਆ ਹੁਣ ਤੱਕ, ਆਹ ਲੱਭ ਲਿਆ। ਹੁਣ ਤੁਹਾਡੀ ਮਰਜ਼ੀ ਹੈ ਵੀ ਇਹਨੂੰ ਲੈ ਕੇ ਜਾਣਾ ਜਾਂ ਫਿਰ ਹੱਥੋਂ ਲੰਘਾਉਣਾ। ਫਟਾਫਟ ਆਜੋ ਮਿੱਤਰੋ, ਆ ਖੜਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਕੋਟੜਾ ਕੌੜਾ। ਸਾਰਾ ਬੁਲਟ ਓਰੀਜਨਲ ਹੈ ਯਾਰ, 2010 ਮਾਡਲ ਹੈ, ਟਾਇਰ ਵੀ ਹਾਲੇ ਤੱਕ ਨਾਲ ਦੇ ਨੇ, 11,386 ਕਿਲੋਮੀਟਰ ਚੱਲਿਆ ਹੋਇਆ, ਪੰਜਾਬ ਦਾ ਨੰਬਰ ਆ।